Ethiopia ਦੇਸ਼ ਦੇ ਵਿੱਚ ਬਾਰਾਂ ਹਜ਼ਾਰ ਸਾਲਾਂ ਦੇ ਬਾਅਦ ਜਵਾਲਾਮੁਖੀ ਬਹੁਤ ਭਿਅੰਕਰ ਰੂਪ ਦੇ ਨਾਲ ਫਟਿਆ ਤੇ ਉਸ ਦੀ ਸਵਾਹ ਜਿਹੜੀ ਹੈ ਜਵਾਲਾਮੁਖੀ ਤੋਂ ਪੰਦਰਾਂ ਕਿਲੋਮੀਟਰ ਅਸਮਾਨ ਤੱਕ ਉਸ ਦੀ ਸਵਾਹ ਜਿਹੜੀ ਹੈ ਉੱਡੀ ਹੈ, ਜਿਸ ਦੇ ਨਾਲ ਕਈ ਦੇਸ਼ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ। ਸਵਾਹ ਦਾ ਅਸਰ ਕਈ ਦੇਸ਼ਾਂ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਭਾਰਤ ਦੇ ਵਿੱਚ ਵੀ, ਭਾਰਤ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੀ ਇਥੋਪੀਆ ਦੀ ਸਵਾਹ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਆਈਐਮਡੀ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਇਥੋਪੀਆ ਤੋਂ ਉੱਡੀ ਸਵਾਹ ਜਿਹੜੀ ਪੰਦਰਾਂ ਕਿਲੋਮੀਟਰ ਅਸਮਾਨ ਦੇ ਵਿੱਚ ਉੱਡੀ ਸੀ ਅਤੇ ਹਵਾ ਦੇ ਵਹਾਅ ਦੇ ਨਾਲ ਉਹ ਨਾਰਥ ਇੰਡੀਆ ਦੇ ਵੱਲ ਵੀ ਜਿਹੜੀ ਹੈ ਉਹ ਵਧੀ ਹੈ, ਜਿਸ ਦੇ ਕਾਰਨ ਦਿੱਲੀ ਏਅਰਪੋਰਟ ਤੇ ਅੱਜ ਕਈ ਫਲਾਈਟਸ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਡਿਲੇ ਕੀਤਾ ਗਿਆ ਤੇ ਕਈ ਫਲਾਈਟਸ ਨੂੰ ਕੈਂਸਲ ਵੀ ਜਿਹੜਾ ਕਰ ਦਿੱਤਾ ਗਿਆ। ਏਅਰ ਇੰਡੀਆ, ਆਕਾਸਾ ਏਅਰ ਦੀਆਂ ਜਿਹੜੀਆਂ ਫਲਾਈਟਸ ਨੇ ਉਹਨਾਂ ਨੂੰ ਰੱਦ ਕੀਤਾ ਗਿਆ। ਖਾਸ ਤੌਰ ਤੇ ਉਹਨਾਂ ਦੇ ਵਿੱਚ ਜਿਹੜੀਆਂ ਹਾਂਗਕਾਂਗ ਜਿਹਦਾ ਇਸ ਪਾਸੇ ਵੱਲ ਜਿਹੜੀਆਂ ਜਾ ਰਹੀਆਂ ਸੀਗੀਆਂ ਉਹਨਾਂ ਨੂੰ ਜਿਹੜਾ ਰੱਦ ਕਰ ਦਿੱਤਾ ਗਿਆ ਤੇ ਖਾਸ ਤੌਰ ਤੇ ਯੂਰਪ ਜਾਣ ਵਾਲੀਆਂ ਜਿਹੜੀਆਂ ਫਲਾਈਟਸ ਨੇ ਉਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਜਿਹੜੀਆਂ ਨੇ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ K L M Airlines ਦੀਆਂ ਜਿਹੜੇ ਵਿਮਾਨ ਨੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਅਤੇ D G C A ਵੱਲੋਂ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਕਿ ਹਰੇਕ ਏਅਰਪੋਰਟ ਦੀ ਜਿਹੜੀ ਹੈ ਜਾਂਚ ਉੱਥੇ ਕੀਤੀ ਜਾਵੇ। ਜੇਕਰ ਕਿਸੇ ਨੂੰ ਵੀ ਕੋਈ ਸੁਆਹ ਵਰਗੀ ਚੀਜ਼ ਦਿਖਦੀ ਹੈ ਹਵਾ ਦੇ ਵਿੱਚ ਤਾਂ ਤੁਰੰਤ ਉਸ ਦੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਵੇ। ਹਰੇਕ ਏਅਰਪੋਰਟ ਦੇ ਮੁਆਇਨੇ ਕਰਨ ਦੇ ਵਾਸਤੇ D G C A ਨੇ ਇਹ ਹੁਕਮ ਜਾਰੀ ਕੀਤੇ ਨੇ ਕਿ ਹਰੇਕ ਏਅਰਪੋਰਟ ਦੀ ਜਾਂਚ ਜਿਹੜੀ ਹੈ ਕੀਤੀ ਜਾਵੇ ਕਿ ਉੱਥੇ ਕਿਤੇ ਸੁਆਹ ਤਾਂ ਨਹੀਂ ਉੱਡ ਰਹੀ। ਤੇ ਖਾਸ ਤੌਰ ਤੇ ਭਾਰਤੀ ਮੌਸਮ ਵਿਭਾਗ ਨੇ ਇਹ ਚੇਤਾਵਨੀ ਦਿੱਤੀ ਹੈ ਕਿ ਦਿੱਲੀ ਦੇ ਵਿੱਚ ਵੀ ਉਸ ਇਥੋਪੀਆ ਦੀ ਜਵਾਲਾਮੁਖੀ ਦੇ ਸੁਆਹ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਉਹ ਸੁਆਹ ਜਿਹੜੀ ਹੈ ਦਿੱਲੀ ਦੇ ਪ੍ਰਦੂਸ਼ਣ ਨੂੰ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਜਿਹੜੀ ਹੈ ਕਰ ਸਕਦੀ ਹੈ। ਦਿੱਲੀ ਦਾ ਪ੍ਰਦੂਸ਼ਣ ਪਹਿਲਾਂ ਹੀ ਬਹੁਤ ਜ਼ਿਆਦਾ ਸਿਖਰਾਂ ਤੇ ਪਹੁੰਚਿਆ ਹੋਇਆ ਤੇ ਜੇਕਰ ਇਥੋਪੀਆ ਦੀ ਸੁਆਹ ਦਾ ਵੀ ਜ਼ਿਆਦਾ ਅਸਰ ਜੇਕਰ ਦੇਖਣ ਨੂੰ ਮਿਲਿਆ ਤਾਂ ਦਿੱਲੀ ਦੇ ਵਿੱਚ ਹਾਲਤ ਬਦ ਤੋਂ ਬੱਤਰ ਜਿਹੜੇ ਨੇ ਉਹ ਹੋ ਜਾਣਗੇ, ਕਿਉਂਕਿ ਫਿਲਹਾਲ ਦੇ ਤੌਰ ਤੇ ਦਿੱਲੀ ਏਅਰਪੋਰਟ ਹੀ ਇਥੋਪੀਆ ਦੀ ਸੁਆਹ ਦੇ ਨਾਲ ਉਹ ਪ੍ਰਭਾਵਿਤ ਹੋਇਆ ਤੇ ਇਸ ਤੋਂ ਬਾਅਦ ਜਿਹੜੀ ਨਾਰਥ ਇੰਡੀਆ ਦੇ ਵਿੱਚੋਂ ਇਹ ਹਵਾ ਦਾ ਬਹਾਵ ਜਿਹੜਾ ਹੁੰਦੇ ਹੋਏ ਹਰਿਆਣਾ, ਰਾਜਸਥਾਨ, ਗੁਜਰਾਤ, ਪੰਜਾਬ ਦੇ ਵਿੱਚੋਂ ਹੁੰਦੇ ਹੋਏ ਇਹ ਚਾਈਨਾ ਦੇ ਵੱਲ ਜਿਹੜੀ ਸੁਆਹ ਆ ਉਹ ਵਧੇਗੀ। ਤਾਂ ਲਗਾਤਾਰ ਮੌਸਮ ਵਿਭਾਗ ਇਹ ਇਸ ਤੇ ਨਜ਼ਰ ਬਣਾਈ ਬੈਠਾ ਹੈ ਕਿ ਜਿਹੜੀ ਸੁਆਹ ਦਾ ਅਸਰ ਹੈ ਉਹ ਦਿੱਲੀ ਤੱਕ ਕਿੰਨਾ ਕੁ ਪਹੁੰਚਦਾ ਤੇ ਦਿੱਲੀ ਦੇ ਵਿੱਚ ਵੀ ਐਵੀਏਸ਼ਨ ਜਿੰਨੇ ਵੀ ਹੈਗੇ ਨੇ, ਐਵੀਏਸ਼ਨ ਮਿਨਿਸਟਰੀਜ਼ ਜਿਹੜੀਆਂ ਨੇ ਉਹਨਾਂ ਨੇ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ, ਐਡਵਾਈਜ਼ਰੀ ਜਾਰੀ ਕੀਤੀਆਂ ਨੇ ਕਿ ਕਿਸੇ ਵੀ ਏਅਰਪੋਰਟ ਤੇ ਜੇਕਰ ਕੋਈ ਸੁਆਹ ਵਰਗੀ ਚੀਜ਼ ਦਿਖਦੀ ਹੈ।
ਚਾਹੇ ਪਾਇਲਟ ਨੂੰ ਦਿਖਦੀ ਹੈ ਤਾਂ ਤੁਰੰਤ ਉਸ ਦੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਵੇ ਤਾਂ ਕਿ ਕੋਈ ਹਾਦਸਾ ਨਾ ਵਾਪਰੇ। ਬਹੁਤ ਸਾਰੀਆਂ ਏਅਰਲਾਈਨਸ ਨੇ ਆਪਣੇ ਵਿਮਾਨ ਜਿਹੜੇ ਨੇ ਕੈਂਸਲ ਕਰ ਦਿੱਤੇ ਨੇ। ਏਅਰ ਇੰਡੀਆ, ਅਕਾਸਾ ਏਅਰ ਵਰਗੀਆਂ, ਕੇ ਐਲ ਐਮ ਵਰਗੀਆਂ ਏਅਰਲਾਈਨਸ ਨੇ ਆਪਣੀਆਂ ਉਡਾਨਾਂ ਜਿਹੜੀਆਂ ਨੇ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਉਹ ਰੱਦ ਕਰ ਦਿੱਤੀਆਂ ਨੇ। ਜਿਹੜੇ ਰਾਹ ਜਿਨ੍ਹਾਂ ਨੇ ਮੁਸਾਫਰ ਵੀ ਜਿਹੜੇ ਨੇ ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਜਿਨ੍ਹਾਂ ਦੀਆਂ ਅੱਜ ਫਲਾਈਟਾਂ ਸੀਗੀਆਂ ਉਹਨਾਂ ਦੀਆਂ ਰੱਦ ਹੋ ਗਈਆਂ ਜਾਂ ਕਿਸੇ ਦੀ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਜਿਹੜੀਆਂ ਫਲਾਈਟਸ ਨੇ ਉਹ ਡਿਲੇ ਚੱਲ ਰਹੀਆਂ ਨੇ। ਆਵਾਜਾਈ ਬਹੁਤ ਜ਼ਿਆਦਾ ਪ੍ਰਭਾਵਿਤ ਜਿਹੜੀ ਹੈ ਉਹ ਹੋਈ ਹੋਈ ਹੈ। ਏਅਰ ਟ੍ਰੈਫਿਕ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਹੋਇਆ ਕਿਉਂਕਿ ਇਥੋਪੀਆ ਦੀ ਸਵਾਹ ਦਾ ਅਸਰ ਜਿਹੜਾ ਉਹ ਭਾਰਤ ਦੇ ਦਿੱਲੀ ਦੀ ਦਿੱਲੀ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਤਾਂ ਹੋਰ ਅਪਡੇਟਸ ਲਈ ਜਾਣਾ ਜੁੜੇ ਰਹੋ। ਲੁਧਿਆਣਾ ਤੋਂ ਸਰਮਜੀਤ ਸਿੰਘ, Jan Hetaishi, ਧੰਨਵਾਦ।